ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੰਦਰੁਸਤੀ ਤੇ ਚੜ੍ਹਦੀ ਕਲਾ ਬਖਸ਼ਣ ਜੀ। ਸਵੇਰ ਦਾ ਟਾਈਮ ਆ, ਮਾਰਨਿੰਗ ਦਾ, ਧੁੱਪ ਚੜ੍ਹ ਚੁੱਕੀ ਆ ਤੇ ਬੱਚੇ ਥੋੜੀ ਦੇਰ ਪਹਿਲਾਂ ਬੈਡਰੂਮ 'ਚ ਉੱਠ ਕੇ ਗਏ ਨੇ। ਆਪਾਂ ਸਾਰਾ ਹੁਣ ਬੈਡਰੂਮ ਸਾਫ਼ ਕਰ ਦਈਏ। ਚੀਨੀ ਦੀ ਆਵਾਜ਼ ਆਉਂਦੀ ਹੋਊਗੀ ਵਿੱਚ, ਬੰਦ ਕਰ ਦਈਏ। ਉਹ ਸੰਡੇ ਵਾਲੇ ਦਿਨ ਬੱਚੇ ਘਰੇ ਹੋਣ ਕਰਕੇ ਜੀ ਕਹਿੰਦੇ ਖਾਣੇ ਨੇ ਅਸੀਂ ਪਰੌਂਠੇ ਆਲੂ ਵਾਲੇ। ਧੁੱਪ ਚੜ੍ਹ ਗਈ ਸੀ, ਕੱਪੜੇ ਧੋ ਕੇ ਆ ਦੇਖੋ ਜੀ ਸਾਰੇ ਆਪਾਂ ਭਰਤੀਆਂ ਸੀ ਤਾਰਾਂ, ਤਾਰਾਂ ਭਰ ਕੇ ਆ ਦੇਖੋ ਜੀ ਸਟੈਂਡ ਵੀ ਆਪਾਂ ਭਰਤਾ ਪੂਰਾ। ਤੇ ਟਾਵਲ ਰੱਖਤੇ ਸੀ ਮੈਂ ਚੇਅਰ ਤੇ, ਕਿਉਂਕਿ ਲਚਕੁੰਡੀਆਂ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਘੱਟ ਸੀ ਜੀ ਮੇਰੇ ਕੋਲੇ। ਸਾਰੇ ਕੱਪੜੇ ਵੱਧ ਹੋ ਜਾਂਦੇ ਨੇ, ਸਾਰਿਆਂ ਨੂੰ ਲਾਉਣੀਆਂ ਪੈਂਦੀਆਂ ਨੇ। ਜਿਵੇਂ ਬਟਨ ਵਾਲਿਆਂ ਨੂੰ ਤਾਂ ਆਪਾਂ ਬਟਨ ਲਾ ਦਿੰਦੇ ਹਾਂ। ਧੁੱਪ ਬਹੁਤ ਸੋਹਣੀ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਖੇਤਾਂ ਦਾ ਵਿਊ ਆਪਣੇ। ਆਹ ਦੇਖੋ ਜੀ, ਆਹ ਪਿੱਛੇ ਆਪਣੇ ਲੱਗਿਆ ਹੋਇਆ ਗੰਨਾ, ਜੋ ਕਮਾਦ ਕਹਿੰਦੇ ਨੇ ਜੀ ਕਈ। ਤੇ ਆਹ ਦੇਖੋ ਪਿੱਛੇ ਖੇਤ ਲੱਗਦੇ ਨੇ ਆਪਣੇ ਘਰ ਦੇ। ਆਹ ਗੁਰਦੁਆਰਾ ਸਾਹਿਬ ਆ ਜਾਂਦਾ ਜੀ। ਕਰੋ ਜੀ ਦਰਸ਼ਨ ਤੁਸੀਂ ਵੀ ਗੁਰਦੁਆਰਾ ਸਾਹਿਬ ਦੇ। ਬੈਕ ਸਾਈਡ ਆ ਜਾਂਦੀ ਹੈ ਜੀ ਗੁਰਦੁਆਰਾ ਸਾਹਿਬ ਦੀ। ਆਪਣੇ ਘਰ ਤੋਂ ਥੋੜ੍ਹੀ ਦੂਰ ਆ।
ਦੇਖੋ ਜੀ, ਸਵੇਰੇ ਸਵੇਰੇ ਵਧੀਆ ਲੱਗਦਾ ਹੁੰਦਾ ਹਰਿਆਲੀ। ਇਹ ਆਪਣਾ ਹੀ ਆ ਜੀ, ਪਿੱਛੋਂ ਰੰਗ ਹੋਣੋਂ ਰਹਿੰਦਾ ਸੀ। ਜਦੋਂ ਆਪਾਂ ਇਹ ਨਵੇਂ ਮਕਾਨ ਦੇ ਵਿੱਚ ਆਏ ਸੀਗੇ, ਸ਼ਿਫਟ ਕੀਤਾ ਸੀਗਾ, ਉੱਥੇ ਕੰਮ ਰੁਕ ਗਿਆ ਸੀ, ਤਾਂ ਕਰਕੇ ਬਸ ਜਿੱਥੇ ਕੰਮ ਰੁਕ ਜਾਂਦਾ ਜੀ ਉੱਥੇ ਰੁਕ ਜਾਂਦਾ। ਕਈ ਵਾਰ ਘੋਲੇ ਹੋ ਜਾਂਦੇ ਆ, ਕਦੇ ਕੋਈ ਕੰਮ ਨਿਕਲ ਆਉਂਦਾ। ਹੁਣ ਬਸ ਦਿਨ ਜੇ ਲੱਗਣ ਲੱਗ ਜਾਣ, ਫਿਰ ਜਿਹੜੇ ਜਿਹੜੇ ਕੰਮ ਰੁਕੇ ਹੋਏ ਨੇ ਆਪਾਂ ਕਰਾ ਦੇਣੇ ਆ ਮਕਾਨ ਦੇ। ਹਾਂਜੀ, ਬਾਕੀ ਮੈਂ ਤੁਹਾਨੂੰ ਦੱਸਿਆ ਹੀ ਹੈ ਜੀ, ਜਿਵੇਂ ਗਏ ਹੋਏ ਨੇ ਸਾਰੇ ਘਰੇ, ਮੈਂ ਆਪਣਾ ਕੰਮ ਕੁੰਮ ਮੁਕਾ ਲਿਆ ਸੀ। ਬਸ ਹੁਣ ਚਾਹ ਚੂ ਬਣਾਉਣੇ ਆ। ਕੱਲ੍ਹ ਨੂੰ ਜਾਣਾ ਵਿਆਹ ਤੇ, ਵਿਆਹ ਦਾ ਵੀ ਕਾਰਡ ਆਇਆ ਹੋਇਆ। ਦੇਖੋ ਜੀ ਹੁਣ ਤਾਂ ਕਿਵੇਂ ਕਰਾਂਗੇ, ਦੇਖਦੇ ਹਾਂ। ਜਾਂ ਤਾਂ ਜਾ ਕੇ ਦਿਨ ਦੇ ਦਿਨ ਸ਼ਗਨ ਦੇ ਕੇ ਆ ਜਾਣਗੇ, ਬੱਚਿਆਂ ਨੂੰ ਭੇਜ ਦਾਂਗੇ ਛੋਟਿਆਂ ਨੂੰ। ਕਿ ਅੱਜ ਬੱਚਿਆਂ ਨੂੰ ਵੀ ਐਤਵਾਰ ਕਰਕੇ ਛੁੱਟੀ ਕਰਕੇ ਧੁੱਪ ਵਧੀਆ ਨਿਕਲੇ, ਪਰ ਬੈਠੇ ਆਪਣੇ ਤਾਂ ਅੰਦਰ ਹੀ ਨੇ। ਹੁਣ ਬਾਹਰ ਕੱਢ ਕੇ ਆਈ ਹਾਂ ਮੈਂ ਇਹਨਾਂ ਨੂੰ। ਰੋਟੀ ਵਗੈਰਾ ਖਾ ਲਈ, ਖਾ ਕੇ ਆਪਦਾ ਅੰਦਰ ਹੀ ਬੈਠੇ ਰਹੇ। ਦੇਖ ਲਓ, ਆਹ ਕੰਮ ਨੇ ਜੀ ਬੱਚਿਆਂ ਦੇ, ਖਾਸ ਕਰ ਆਪਣਾ ਬੜਾ ਹਰਸ਼ਪ੍ਰੀਤ ਸਿੰਘ। ਇੰਨੀਆਂ ਛੁੱਟੀਆਂ ਲੰਘੀਆਂ ਤੇ ਵੀ ਹਜੇ ਵੀ ਛੁੱਟੀ ਮਿਲੀ, ਮਸਾਂ ਹੀ ਛੁੱਟੀਆਂ ਹੀ ਮਨਾਈ ਜਾਂਦਾ। ਹਰਸ਼ਪ੍ਰੀਤ ਖੜਾ ਸੁਣ ਰਿਹਾ ਮੇਰੀਆਂ ਗੱਲਾਂ ਵੀ ਮੰਮਾ ਕੀ ਕਰ ਰਹੇ ਨੇ। ਮੇਰੇ ਕੋਲ ਉੱਪਰ ਆ ਗਿਆ ਸੀਗਾ ਛੱਤ ਤੇ। ਲਓ ਜੀ, ਮਿਲਾਉਣੀ ਆ ਮੈਂ ਤੁਹਾਨੂੰ ਆਪਦੇ ਗੁੱਗਲੇ ਜਿਹੇ ਪੁੱਤ ਨੂੰ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਸਤਿ ਸ਼੍ਰੀ ਅਕਾਲ ਬੁਲਾਤੀ ਹੈ।
ਹਾਂਜੀ।
ਛੇਤੀ ਸਤਿ ਸ਼੍ਰੀ ਅਕਾਲ ਤਾਂ ਅਸੀਂ ਰਿਸ਼ਤੇਦਾਰਾਂ ਨੂੰ ਨਹੀਂ ਬੁਲਾਉਂਦੇ, ਕਿ ਬੁਲਾਉਂਦੇ ਹੁੰਦੇ ਹੋ?
ਬੁਲਾਉਣਾ ਹੁੰਦਾ।
ਹਾਂ, ਨਹੀਂ ਨਹੀਂ ਬੁਲਾਉਂਦਾ, ਮੈਂ ਤਾਂ ਮਜ਼ਾਕ ਕਰਦੀ ਹਾਂ ਪੁੱਤ। ਫਿਰ ਹੁਣ ਧੁੱਪ 'ਚ ਨਿਕਲ ਕੇ ਕਿਵੇਂ ਲੱਗਿਆ? ਕੈਪ ਲਈ ਹੋਈ ਹੈ, ਠੰਡ ਲੱਗਦੀ ਆ ਹੈ? ਅੰਦਰੋਂ ਹੀ ਨਹੀਂ ਨਿਕਲਦਾ ਤੂੰ, ਉੱਥੇ ਲੈਪਟਾਪ ਤੇ ਬੈਠਾ ਗੇਮ ਖੇਲਦਾ ਸੀ।
ਹਾਂਜੀ।
ਕੀ ਗੱਲ?
ਇੰਨੇ ਦਿਨ ਬਾਅਦ ਖੇਲਣ ਲੱਗਿਆ।
ਜਸ਼ਮਨ ਕਿੰਨੇ ਦਿਨ ਦਾ ਹਾਕਾਂ ਮਾਰ ਰਿਹਾ, ਅਰਮਾਨਪ੍ਰੀਤ ਵੀ, ਵੀਰ ਜੀ ਆਜੋ ਖੇਲੀਏ। ਵੀਰ ਜੀ ਸੁਣਦੇ ਨਹੀਂ।
ਧੁੱਪ 'ਚ ਕੀ ਖੇਲ ਲਾਂਗੇ?
ਨਹੀਂ, ਧੁੱਪ ਤਾਂ ਵਧੀਆ ਲੱਗਦੀ ਆ ਪੁੱਤ ਮੈਨੂੰ।
ਮੈਨੂੰ ਨਹੀਂ ਲੱਗਦਾ।
ਕੋਈ ਕੰਮ ਨਾ ਹੋਵੇ ਕਰਨ ਨੂੰ, ਧੁੱਪ 'ਚ ਬੈਠਣ ਨੂੰ ਹੋਵੇ, ਮੂੰਗਫਲੀ ਖਾਣ ਨੂੰ ਹੋਵੇ, ਹਨਾ, ਨਾਲ ਗੱਚਕ ਰਿਓੜੀਆਂ। ਚਲੋ ਵੱਧ ਤਾਂ ਵੈਸੇ ਗੁੜ ਖਾਣਾ ਚਾਹੀਦਾ। ਵਧੀਆ ਲੱਗਦਾ ਮੈਨੂੰ ਤਾਂ ਧੁੱਪ, ਤੈਨੂੰ ਨੀ ਵਧੀਆ ਲੱਗਦੀ ਹੈ?
ਨਾ।
ਚਲੋ ਆਪਦੀ ਆਪਦੀ ਮਰਜ਼ੀ ਭਾਈ, ਠੀਕ ਆ, ਜਿਵੇਂ ਵੀ ਆ। ਕੱਲ ਦੀ ਵੀ ਛੁੱਟੀ ਹੈ 26 ਜਨਵਰੀ ਦੀ?
ਹਾਂਜੀ।
ਹੂੰ।
ਹਾਂਜੀ।
ਜਸ਼ਮਨ, ਕੋਟ ਦੀ ਜਿੱਪ ਲਾ ਲਓ ਪੁੱਤ, ਜਿੱਪ ਲਾ ਲਓ ਕੋਟ ਦੀ, ਠੰਡ ਬਹੁਤ ਹੈ ਜਸ਼ਮਨ। ਸਤਿ ਸ਼੍ਰੀ ਅਕਾਲ ਪੁੱਤ। ਹੈਰੀ ਤਾਂ ਦੋ ਤਿੰਨ ਵਾਰ ਸਤਿ ਸ਼੍ਰੀ ਅਕਾਲ ਬੁਲਾ ਦਿੰਦਾ, ਬਹੁਤ ਵਧੀਆ ਬੱਚਾ ਹੈਰੀ, ਸਤਿ ਸ਼੍ਰੀ ਅਕਾਲ ਜ਼ਰੂਰ ਬੁਲਾਉਂਦਾ ਹੈ ਨਾ ਹੈਰੀ?
ਹਾਂਜੀ।
ਚਲ ਹੈਲੋ ਕਰਦੇ ਫਿਰ ਸਾਰਿਆਂ ਨੂੰ।
Hello guys.
Hello guys. ਅੱਛਾ, ਆ ਦੇਖੋ ਜੀ ਕੁੱਤਾ।
ਦੂਜਾ ਕੁੱਤਾ ਹੋ ਗਿਆ।
ਇਹ ਨਾ ਕਿਸੇ ਨੇ ਲੱਤ ਦੇ ਉੱਤੇ ਦੇਖੋ ਇਹਦੇ ਸੋਟੀ ਮਾਰੀ ਹੋਈ ਹੈ ਜੀ ਕਿਸੇ ਨੇ। ਐਵੇਂ ਨਾ ਕਰਿਆ ਕਰੋ ਪਲੀਜ਼। ਹੁਣ ਹਰਸ਼ਪ੍ਰੀਤ ਦੇ ਪਾਪਾ ਨੇ ਗੋਲੀਆਂ ਲਿਆਂਦੀਆਂ ਹੋਈਆਂ ਨੇ।
ਬਹੁਤ ਫਰਕ ਪੈ ਗਿਆ ਉਦਣ ਦਾ।
ਅੱਛਾ।
ਉਦਣ ਇਹਦੀ ਜਿਹੜੀ ਚਮੜੀ ਸੀ ਨਾ, ਜਮਾਂ ਹੀ ਲਾਲ ਪਿਆ ਸੀਗਾ, ਦੇਖ ਨਹੀਂ ਹੁੰਦਾ ਸੀ, ਐਂ ਕਾਣ ਤੋਂ ਸੀ ਦੇਖ ਕੇ।
ਨਹੀਂ, ਇਹਦੀ ਚਮੜੀ ਅੱਗੇ ਤੁਸੀਂ ਇੱਕ ਕਾਲਾ ਜਿਹਾ ਕੁੱਤਾ ਸੀ, ਉਹਦੇ ਵੀ ਸਾਰੇ ਵਾਲ ਝੜੇ ਗਏ ਸੀ। ਲੋਕ ਪਤਾ ਗੁਰਦੁਆਰਾ ਸਾਹਿਬ ਮਿੱਠਾ ਪਾ ਦਿੰਦੇ ਨੇ।
ਇਹ ਵੀ ਹੁਣ ਪਤਾ ਕਿ ਮੈਂ ਇਸ ਵਾਰੀ ਗੁਰਦੁਆਰਾ ਸਾਹਿਬ ਜਾਂਦਾ, ਉੱਥੇ ਮਿੱਠਾ ਖਾ ਰਿਹਾ ਹੁੰਦਾ।
ਅੱਛਾ, ਵੀ ਮਿੱਠਾ ਦੇਖੋ, ਆਹ ਦੇਗ ਘੱਟ ਲਵੋ ਹਨਾ, ਵੀ ਉੱਥੇ ਤੁਸੀਂ ਕੁੱਤਿਆਂ ਨੂੰ ਐ ਨਾ ਪਾਵੋ ਮਿੱਠਾ, ਇੰਨਾ ਮਾੜਾ ਇਹਨਾਂ ਲਈ ਤਾਂ ਬਹੁਤ।
ਲੈ ਲਓ, ਠੀਕ ਹੈ, ਬਾਹਰ ਲਿਆ ਕੇ ਤੁਸੀਂ ਸਿੱਟੀ ਜਾਂਦੇ ਹੋ, ਇਹ ਕੁੱਤੇ ਲਈ ਜ਼ਹਿਰ ਆ ਮਿੱਠਾ।
ਫਿਰ ਹੁਣ ਤੁਸੀਂ ਇਹ ਦੁੱਧ ਦੇ ਵਿੱਚ ਇਹਨੂੰ ਗੋਲੀਆਂ ਪਾਉਂਦੇ ਹੋ?
ਹਾਂ, ਇਹ ਪੰਜ ਦਾ ਕੋਰਸ ਸੀ, ਪਰ ਇਹ ਵਿੱਚ ਇੱਕ ਦੋ ਵਾਰ ਇਹ ਆਇਆ ਨਹੀਂ, ਨਾਗਾ ਪੈ ਗਿਆ। ਅੱਜ ਛੇਵੀਂ ਗੋਲੀ ਦੇ ਰਹੇ ਆ, ਪਰ ਇਹਦੀ ਹੁਣ ਸਕਿਨ ਕਾਲੀ ਹੋ ਗਈ ਆ ਤੇ ਵਾਲ ਮਾੜੇ ਮਾੜੇ ਆਉਣੇ ਸ਼ੁਰੂ ਹੋ ਗਏ।
ਨਹੀਂ। ਇੱਕ ਤੁਸੀਂ ਉਦਣ ਗਏ ਹੋਏ ਸੀ, ਹਾਏ ਆਉਂਦਾ ਜ਼ਰੂਰ ਆ ਇਹ।
ਅੱਛਾ।
ਹਾਂ, ਇਹਨੂੰ ਪਤਾ ਦੇਖ ਲਓ ਤੁਸੀਂ, ਹੈ ਨਾ, ਵੀ ਚਾਹੇ ਵੀ ਬੇਜ਼ੁਬਾਨ ਹੁੰਦੇ ਨੇ, ਇਹਨਾਂ ਨੂੰ ਸਮਝ ਆ, ਦੇਖ ਲਓ ਵੀ ਦੇਖ ਕੇ ਆਉਂਦਾ।
ਉਦੋਂ ਨਾਲੋਂ ਬਹੁਤ ਫਰਕ ਹੈ।
ਉਹ ਜਿਹੜਾ ਬਲੈਕ ਜਿਹਾ ਕਾਲੇ ਕੁੱਤੇ ਨੂੰ ਤੁਸੀਂ ਪਾਉਂਦੇ ਹੁੰਦੇ ਸੀ, ਉਹ ਬਿਲਕੁਲ ਠੀਕ ਹੋ ਗਿਆ ਸੀ, ਦੇਖ ਲਓ।
ਉਹਦੇ ਸਾਰੇ ਵਾਲ ਆ ਗਏ ਸੀਗੇ, ਇਹਦੇ ਵਾਲ ਦੇਖੀ, 15-20 ਦਿਨ ਰੁਕ ਜਾ ਤੇ ਵਾਲ ਐਨ ਆ ਜਾਣੇ ਦੇਖੀ ਇਹਦੇ।
ਚਲੋ ਸੇਵਾ ਜੀ ਇਹ ਵੀ ਬਹੁਤ ਵੱਡੀ, ਕੋਈ ਉਹ ਕਰ ਸਕਦਾ। ਇੱਧਰ ਆ ਮੇਰੇ ਬੱਚੇ ਦੋਏ। ਮਿਲੋ ਮੇਰੇ ਮਾਨੂ ਨੂੰ, ਅਰਮਾਨਪ੍ਰੀਤ ਨੂੰ, ਵੀਰੇ ਨੂੰ। ਸਤਿ ਸ਼੍ਰੀ ਅਕਾਲ ਫਿਰ ਬੋਲ ਕੇ ਬੁਲਾਈ ਦੇ ਪੁੱਤ। ਸਤਿ ਸ਼੍ਰੀ ਅਕਾਲ। ਇਹਨੇ ਬੁਲਾਤੀ ਸੀ ਹਨਾ, ਹਰਸ਼ਪ੍ਰੀਤ ਸਿੰਘ ਨੇ ਬੁਲਾਈ ਹੋਈ ਹੈ ਅੱਜ। ਠੰਡ ਹੋ ਗਈ। ਜਸ਼ਮਨ, ਜਿੱਪ ਲਾ ਲਓ ਕੋਟ ਦੀ। ਦੀਦੀ ਯਾਰ ਵੀਰ ਜੀ ਤੇ ਦੇਖ ਲਓ, ਠੰਡ ਬਹੁਤ ਆ ਇਸ ਟਾਈਮ। ਹਾਂਜੀ, ਦੇਖੋ 6 ਵੱਜ ਗਏ ਨੇ ਜੀ। ਮੰਮੀ ਹੁਣੀ ਆ ਗਏ ਸੀ, ਜਗਰੂਪ ਹੁਣੀ ਵੀ, ਕਿਉਂਕਿ ਲੇਟ ਹੋ ਗਏ ਸੀਗੇ। ਆ ਕੇ ਕਰ ਲਈ ਇਹਨਾਂ ਨੇ ਆਪਣੀ ਰੋਟੀ ਪਾਣੀ ਦੀ। ਹੁਣ ਰੋਟੀ ਬਣਾਉਣ ਲੱਗ ਗਏ ਹੈ ਮੱਕੀ ਦੀ।
ਹਾਂਜੀ, ਪਾਣੀ ਗਰਮ ਕਰਦੀ ਆਂ, ਫਿਰ ਸਾਗ ਹੋ ਜੂ ਗਰਮ, ਇਹਨਾਂ ਨੂੰ ਆਟਾ ਮਲਿਆ ਜਾਊਗਾ ਨਾਲ ਦੀ ਨਾਲ। ਮੂੰਗਫਲੀ ਖਾ ਰਹੇ ਹਾਂ ਤਾਂ ਮੂੰਗਫਲੀ।
ਮੂੰਗਫਲੀ।
ਠੰਡ ਦਾ ਇੰਜੋਏ।
ਠੰਡ ਵੀ ਬਹੁਤ ਲੱਗ ਰਹੀ ਆ ਹਨਾ, ਬਹੁਤ ਠੰਡ ਆ। ਮੈਨੂੰ ਸ਼ਾਇਦ ਮੈਂ ਹੁਣ ਅੰਦਰ ਬੈਠੀ, ਪਤਾ ਨਹੀਂ ਬਾਹਰ ਨਿਕਲੀ ਆ।
ਇਹ ਤਾਂ ਕੱਲ੍ਹ ਠੰਡ ਵੱਧਦੀ, ਮੈਂ ਨਹੀਂ, ਅੱਜ ਠੰਡ ਵੱਧ ਆ।
ਕੱਲ੍ਹ ਠੀਕ ਨਹੀਂ, ਕੱਲ੍ਹ ਇੰਨੀ ਨਹੀਂ ਸੀ ਨਵਦੀਪ, ਇੰਨੀ ਨਹੀਂ ਸੀ, ਅੱਜ ਵੱਧ ਆ ਠੰਡ। ਮੈਂ ਜਦ ਹੁਣ ਮੈਨੂੰ ਕਾਂਬਾ ਲੱਗਿਆ ਜਦ ਮੈਂ ਬਾਹਰ ਨਿਕਲੀ ਆ। ਜਿਵੇਂ ਆਂਟੀ ਕਹਿੰਦੇ ਸੀ, ਕਹਿੰਦੇ ਇੰਡੀਆ ਨੇ ਵੀ ਠੰਡੇ ਠੰਡ ਕਰੀ ਜਾਂਦੇ ਹੋ ਹਨਾ।
ਠੰਡ ਤਾਂ ਬਾਹਰ।
ਠੰਡ ਤਾਂ ਹਾਂਜੀ ਹਾਂ ਆਂਟੀ, ਸਾਨੂੰ ਤਾਂ ਇਹੀ ਠੰਡ ਬਹੁਤ ਲੱਗਦੀ ਆ ਵੀ ਕਿਉਂ ਐਵੇਂ ਕਹੀਏ, ਸਾਡਾ ਤਾਂ ਇੱਥੇ ਹੀ ਕਨੇਡਾ ਅਮਰੀਕਾ ਹਨਾ, ਇੱਥੇ ਹੀ ਕਨੇਡਾ ਜੀ, ਸਾਡਾ ਤਾਂ ਇੱਥੇ ਹੀ ਅਮਰੀਕਾ।
ਚਲੋ।
ਕਹਿੰਦੇ ਠੰਡ 'ਚ ਬੜਾ ਔਖਾ ਉਹਨਾਂ ਨੂੰ ਵੀ ਬਾਹਰ ਨਹੀਂ ਜਾ
ਹਾਂ, ਉਹੀ ਕਹਿੰਦੇ ਸੀ ਆਂਟੀ, ਕਹਿੰਦਾ ਸਨੋ ਪੈਂਦੀ ਆ, ਬੱਚੇ ਕਾਲਜ ਜਾਂਦੇ ਨੇ, ਕੰਮ ਕਰਦੇ ਨੇ। ਇਹ ਗੱਲ ਸਹੀ ਆ ਵੀ ਬਰਫ਼ ਪੈਂਦੀ ਕਰਕੇ। ਹਰਸ਼ਪ੍ਰੀਤ ਬੋਲ, ਅਰਮਾਨਪ੍ਰੀਤ।
ਸਾਰੇ ਆਪਣੇ ਬੰਦੇ ਕਹਿੰਦੇ ਆ ਵੀ ਬਰਫ਼ ਸਨੋ ਆ, ਵਧੀਆ ਲੱਗਦੀ ਆ, ਜਿੱਥੇ ਪੈਂਦੀ ਆ ਉਹਨਾਂ ਨੂੰ ਪਤਾ ਵੀ ਕਿੱਦਾਂ ਉਹਦੀ ਗੁਜ਼ਰਨਾ।
ਮੰਮੀ ਧਾਰ ਚੋਣ ਗਏ ਹੋਏ ਨੇ, ਹਨਾ?
ਦੇਖਣ ਨੂੰ ਵਧੀਆ ਲੱਗਦੀ ਆ।
ਅੱਗ ਸੇਕਦੇ ਅੱਗ। ਚਲੋ ਜੀ, ਠੀਕ ਹੈ।